ਚੋ ਜੋਧੇਵਾਲ ਤੇ ਏਐਸਆਈ ਬਲਕਾਰ ਸਿੰਘ ਦੀ ਪਾਰਟੀ ਨੇ ਤਿੰਨ ਸਨੈਚਰ ਜਿਹੜੇ ਹੈ ਉਹ ਫੜੇ ਆ, ਜਿਨ੍ਹਾਂ 'ਚ ਇੱਕ ਹਰਸ਼ ਅਰੋੜਾ, ਆਕਾਸ਼ਦੀਪ ਤੇ ਰੋਹਿਤ ਕੁਮਾਰ। ਇਹ ਤਕਰੀਬਨ 20 ਕੁ ਸਾਲ ਇਹਨਾਂ ਦੀ ਤਿੰਨਾਂ ਦੀ ਉਮਰ ਹੈ। ਇਹਨਾਂ ਤੋਂ ਕੋਲੋਂ 10 ਮੋਬਾਈਲ ਅਲੱਗ-ਅਲੱਗ ਕੰਪਨੀਆਂ ਦੇ ਜਿਹੜੇ ਇਹਨਾਂ ਨੇ ਸਨੈਚ ਕੀਤੇ ਸੀ ਏਰੀਏ 'ਚੋਂ, ਤੇ ਇੱਕ ਦਾਤਰ ਜਿਹੜਾ ਤੇ ਇੱਕ ਮੋਟਰਸਾਇਕਲ ਰਿਕਵਰ ਕੀਤਾ। ਇਹ ਤਿੰਨੋਂ ਜਣੇ ਮੋਟਰਸਾਇਕਲ ਤੇ ਬੈਠ ਕੇ ਕਿਸੇ ਵੀ ਇਕੱਲੇ ਲੇਬਰ ਵਾਲੇ ਬੰਦੇ ਨੂੰ ਕਿਤੇ ਸੁਨਸਾਨ ਜਗ੍ਹਾ ਤੇ ਘੇਰ ਕੇ ਦਾਤਰ ਦਿਖਾ ਕੇ ਉਹ ਤੋਂ ਮੋਬਾਈਲ ਸਨੈਚ ਕਰ ਲੈਂਦੇ ਸੀ। ਤੇ ਇਹ ਤਿੰਨੋਂ ਬੰਦੇ ਜਿਹੜੇ ਆ ਅਰੈਸਟ ਕਰ ਲਏ ਆ। ਇਹਨਾਂ ਕੋਲੋਂ 10 ਮੋਬਾਈਲ ਮਿਲੇ ਤੇ ਇਹਨਾਂ ਨੂੰ ਪੇਸ਼ ਕਰਕੇ ਇਹਨਾਂ ਤੋਂ ਹੋਰ ਵੀ ਪੁੱਛਗਿੱਛ ਕੀਤੀ ਜਾਊਗੀ ਕਿ ਇਹਨਾਂ ਨੇ ਹੋਰ ਕੀ ਕੀ ਵਾਰਦਾਤਾਂ ਕੀਤੀਆਂ।
ਇਹ ਕਿੰਨੇ ਮੈਂਬਰਾਂ ਦਾ ਗਰੋਹ ਹੈਗਾ ਜੀ ਜਿਹੜੇ?
ਇਹ ਤਿੰਨ ਹੀ ਸੀਗੇ, ਤਿੰਨੋਂ ਹੀ ਫੜ ਲਏ।
ਤੇ ਕਿਹੜੀ ਕਿਹੜੀ ਜਗ੍ਹਾ ਤੇ ਸਰ ਇਹ ਵਾਰਦਾਤਾਂ ਕਰਦੇ
ਇਹ ਅਲੱਗ-ਅਲੱਗ ਰੋਡ ਦੇ ਉੱਤੇ ਜਿੱਥੇ ਵੀ ਕਿਤੇ ਸੁਨਸਾਨ ਜਗ੍ਹਾ ਹੁੰਦੀ ਸੀ, ਕੈਲਾਸ਼ ਨਗਰ ਰੋਡ ਹੋ ਗਿਆ ਜਾਂ ਇੱਧਰ ਆ ਨੂਰ ਵਾਲਾ ਰੋਡ, ਅੰਦਰੂਨੀ ਸੜਕਾਂ ਜਿੱਥੇ ਮਤਲਬ ਆਵਾਜਾਈ ਘੱਟ ਹੁੰਦੀ ਸੀ, ਉੱਥੇ ਸਨੈਚਿੰਗ ਕਰਦੇ।
ਵਾਰਦਾਤ ਦਾ ਤਰੀਕਾ ਕੀ ਹੈਗਾ ਜੀ ਇਹਨਾਂ ਦਾ?
ਬਸ ਕੱਲਾ ਬੰਦਾ ਦੇਖਿਆ ਤੇ ਉਹਨੂੰ ਦਾਤਰ ਕੱਢ ਕੇ ਦਿਖਾ ਕੇ, ਡਰਾ ਕੇ ਉਹ ਤੋਂ ਪੈਸੇ ਮਿਲ ਗਏ, ਪੈਸੇ, ਮੋਬਾਈਲ, ਮੋਸਟਲੀ ਮੋਬਾਈਲ ਜ਼ਿਆਦਾ ਖੋਹਦੇ ਸੀ।
ਤੇ ਤਿੰਨੋਂ ਨਸ਼ੇ ਵਗੈਰਾ ਕਰਦੇ ਜੀ ਇਹ?
ਨਹੀਂ, ਇਹ ਹਲੇ ਚੈੱਕ ਕਰਾਵਾਂਗੇ, ਇਹਨਾਂ ਦਾ ਡੋਪ ਟੈਸਟ ਕਰਾਵਾਂਗੇ।
ਤੇ ਵਾਰਦਾਤਾਂ ਕੁਝ ਟਰੇਸ ਵੀ ਹੋਈਆਂ ਜੀ ਜਿਹੜੀ ਇਹਨਾਂ ਵੱਲੋਂ ਕੀਤੀਆਂ, ਜਿੱਦਾਂ 10 ਮੋਬਾਈਲ ਰਿਕਵਰ ਹੈਗੇ, ਕਿੰਨੀਆਂ ਕੁ ਵਾਰਦਾਤਾਂ ਸਰ ਟਰੇਸ ਹੈਗੀਆਂ ਇਹਨਾਂ
ਇਹ 6-7 ਤਾਂ ਸਾਡੇ ਕੋਲ ਰਿਪੋਰਟਡ ਹੈਗੀਆਂ, ਬਾਕੀ ਅਸੀਂ ਸਾਰੀਆਂ ਵੈਰੀਫਾਈ ਕਰ ਰਹੇ ਹਾਂ।
ਕਿੰਨੀ ਕਿੰਨੀ ਏਜ ਦੇ ਸਰ? ਕਿੰਨੀ ਕਿੰਨੀ ਏਜ ਦੇ ਆ?
ਇਹ ਸਾਰੇ 20-21 ਸਾਲ ਦੇ ਕਰੀਬ।
ਯੰਗ ਮੁੰਡੇ ਆ।
ਇਹਨਾਂ ਦਾ ਪਿਛਲਾ ਕੋਈ ਪਹਿਲਾਂ ਕੋਈ ਪਰਚਾ ਵਗੈਰਾ ਦਰਜ ਇਹਨਾਂ ਤੇ?
ਨਹੀਂ, ਫਿਲਹਾਲ ਨਹੀਂ ਹੈ। ਅਸੀਂ ਐਪ ਤੇ ਚੈੱਕ ਕੀਤਾ, ਬਾਕੀ ਹੁਣ ਰਿਮਾਂਡ ਲੈ ਕੇ ਸਾਰਾ ਵੈਰੀਫਾਈ ਕਰਾਂਗੇ।
ਤੇ ਜਿਹੜੇ ਸਰ ਬਰਾਮਦ ਮੋਬਾਈਲ ਕੀਤੇ ਗਏ ਇਹਨਾਂ 'ਚ, ਇਹ ਅੱਗੇ ਕੀ ਕਰਦੇ ਸੀ ਮੋਬਾਈਲਾਂ ਦਾ ਜਿਹੜੇ ਇਹ?
ਇਹ ਏਦਾਂ ਹੀ ਤੁਰਦੇ ਫਿਰਦੇ ਕਿਸੇ ਲੇਬਰ ਵਾਲੇ ਨੂੰ ਵੇਚ ਦਿੰਦੇ ਸੀ, ਕਿਉਂਕਿ ਜੇ ਦੁਕਾਨ ਤੇ ਵੇਚਣਗੇ ਤਾਂ ਫਿਰ ਫੜ ਹੋ ਜਾਊਗਾ।
ਜੀ।
ਉਹ ਕੋਈ ਪਿੰਡ ਨੂੰ ਜਾਣ ਵਾਲਾ ਲੇਬਰ ਵਾਲਾ ਉਹਨੂੰ ਦੇ ਦਿੱਤਾ ਕੋਈ, ਉਹ ਅਗਲਾ ਲੈ ਕੇ ਗਾਂਹ ਜਾਂਦਾ ਸੀ, ਉਹ ਮਹੀਨਾ 2 ਮਹੀਨੇ ਬੰਦ ਰਹਿੰਦਾ ਤੇ।
ਇੱਕ ਹੋਰ ਕੁਐਸਚਨ ਸਰ, ਕਿੰਨੇ ਟਾਈਮ ਤੋਂ ਐਕਟਿਵ ਹੈਗੇ ਨੇ ਇਹ ਤਿੰਨੋਂ ਜਣੇ?
ਇਹ ਪਿਛਲੇ ਮਹੀਨੇ ਡੇਢ ਮਹੀਨੇ ਤੋਂ ਜ਼ਿਆਦਾ ਐਕਟਿਵ ਸੀ।
ਜ਼ਿਆਦਾ ਐਕਟਿਵ ਸੀਗੇ।
ਹਾਂ।
ਤੇ ਕਿੰਨੀਆਂ ਕੁ ਵਾਰਦਾਤਾਂ ਕਰ ਚੁੱਕੇ ਕੁਝ ਨੀਅਰ ਅਬਾਊਟ?
ਹਲੇ ਸਾਰਾ ਕਲੀਅਰ ਕਰ ਰਹੇ ਇਹਨਾਂ ਤੋਂ।
ਜੀ।
ਹਾਂ, ਕਲੀਅਰ ਕਰ।
ਹੁਣ ਰਿਮਾਂਡ ਤੇ ਨੇ ਪ੍ਰੈਜ਼ੈਂਟ?
ਹਾਂ।
ਠੀਕ, thank you ਜੀ।